ਵੇ ਜਾਂਦੇ ਗਾੜੀ ਗਾੜੀ ਘੋੜੇ। ਸ਼ਾਬਾਸ਼ ਸ਼ਾਬਾਸ਼ ਜਿਮੀ ਜਿਮੀ, ਸ਼ਾਬਾਸ਼ ਸ਼ਾਬਾਸ਼। ਇਹ ਸਾਨੂੰ ਅੱਜ ਰਿਸੀਵ ਕਰਨ ਆਏ ਆ। ਮੈਂ ਤੇ ਜੋਬਨ ਮੋਟਰਸਾਈਕਲ ਤੇ ਜਾਣ ਡਏ ਆ। ਇੱਥੇ ਬਹੁਤ ਲੀਹਾਂ ਜੋ, ਧਿਆਨ ਨਾਲ ਸ਼ੇਰੋ। ਸ਼ਾਬਾਸ਼ ਸ਼ਾਬਾਸ਼ ਤੇਰੀ। ਦੁੱਧ ਚੱਲਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਅੱਜ ਦਿਨ ਦੀ ਸ਼ੁਰੂਆਤ ਮੋਟਰਸਾਈਕਲ ਤੇ ਜਾਣ ਡਏ, ਮੋਟਰਸਾਈਕਲ ਡਿਸਕਵਰ ਸਾਡਾ। ਇਹਨੇ ਫੇਰ ਆਉਣਾ ਵਾ। ਆ ਜਾ ਆ ਜਾ ਇੱਧਰ ਵਾਪਸ ਓਏ, ਇੱਧਰ ਆ ਜਾ ਇੱਧਰ, ਕੁਛ ਨਹੀਂ ਖਾਣ ਵਾਲਾ। ਪੈਂਦੇ ਮਗਰਾਬੀ ਹੁਣ। ਕਸ਼ ਪੈਂਦੇ ਅਸੀਂ ਤੀਸਰਾ ਲੌ ਲੈ ਲਿਆ ਆਪਾਂ ਤੇ ਫੇਰ ਚੌਥੇ ਦੀ ਤਿਆਰੀ ਆ। ਜੋਬਨ ਮਗਰ ਪੂਰਾ ਡਰਨ ਡਿਆ, ਇਹਨੇ ਵੀਡੀਓ ਬਣਾਉਂਦੇ ਬਣਾਉਂਦੇ ਨੇ ਮੈਨੂੰ ਸੁੱਟ ਦੇਣਾ ਥੱਲੇ। ਇਹਨੂੰ ਗੱਫੇ ਲਾ ਲਾਂਗੇ, ਆਟਾ ਕੋਲ ਆਪਣੇ। ਆ ਗਏ ਜੀ ਫਾਰਮ ਤੇ। ਬਚਾਤਾ ਜੋ ਆਹ ਤਰੀਕਾ ਮਾਮਾ ਤੇਰਾ ਟੌਪ ਦਾ ਵਾ। ਨਾਲੇ ਬਾਲਣ ਵਾਧੂ ਘਰ ਦਾ ਹਨਾ।
ਮੈਂ ਸਾਰੇ ਉਹਦੇ ਉੱਤੇ ਆ ਗਿਆ।
ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਆਪਣਾ ਫਾਰਮ ਤੇ ਸਭ ਤੋਂ ਪਹਿਲੇ ਦਿਨ ਖੱਤਾ ਲੱਗਾ ਸੀ, ਉਹ ਅੱਜ ਕਿਤੇ ਕਿਤੇ ਆ ਵੇਖੋ ਮੁੰਜਰ ਕੱਢ ਆਇਆ। ਇਹ ਬਾਈ ਜੀ ਇੱਕ ਪੰਜ ਤਰੀਕ ਤੋਂ ਸਟਾਰਟ ਹੋਇਆ ਸੀ ਝੋਨਾ ਇਹ। ਦੇਖੋ ਅੱਜ ਮੈਂ ਵੇਖਣ ਆਇਆ ਸੀ, ਪੱਤਾ ਲਵੇੜ ਵਾਹਵਾ ਪਈ, ਹੁਣ ਚਲੋ ਸਪਰੇਅ ਹੋ ਗਈ ਵਧੀਆ। ਹੁਣ ਆ ਵੇਖੋ ਕਿਤੇ ਕਿਤੇ ਨਾ ਸਾਰੀ ਗੋਭ ਭਰ ਗਈ ਹੈ, ਕਿਤੇ ਕਿਤੇ ਮੁੰਜਰ ਬਾਹਰ ਆ ਗਈ। ਇੱਕ ਸੌ ਦਸ ਦੀ ਨਿਸ਼ਾਨੀ ਹੈ, ਜਿੱਦਣ ਨਿਸਰਿਆ ਨੇ ਸਾਰਾ ਇੱਕਦਮ ਨਿਸਰ ਜਾਣਾ। ਬਾਕੀ ਵੇਖੋ ਅਜੇ ਤੇ ਕੋਈ ਵੀ ਨਾਲੀ ਨੂਲੀ ਨੂੰ ਕੋਈ ਨੁਕਸਾਨ ਨਹੀਂ ਆ, ਨਿਸਰਨਾ ਸ਼ੁਰੂ ਹੋ ਗਿਆ ਅੱਜ। ਬਹੁਤ ਮਨ ਨੂੰ ਖੁਸ਼ੀ ਹੁੰਦੀ ਵਾਹਿਗੁਰੂ ਦੀ ਕਿਰਪਾ ਨਾਲ ਵੀ ਮਿਹਨਤ ਕੀਤੀ ਆ, ਉਹਨੂੰ ਫਲ ਲੱਗਣਾ ਸ਼ੁਰੂ ਹੋ ਗਿਆ। ਵੇਖ ਕੇ ਮਨ ਨੂੰ ਸੰਤੁਸ਼ਟੀ ਜਿਹੀ ਹੁੰਦੀ ਆ ਵੀ ਜੋ ਜਿੰਨੀ ਆਪਾਂ ਚਲੋ ਛੇ ਮਹੀਨੇ, ਹਾਂ ਛੇ ਮਹੀਨੇ ਸੌਰੀ ਕਹਿ ਤਾ, ਡੇਢ ਦੋ ਮਹੀਨੇ ਹੋ ਗਏ ਮਿਹਨਤ ਕਰਦਿਆਂ ਨੂੰ, ਤੇ ਅੱਜ ਮਿਹਨਤ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਵੇਖੋ, ਸਾਰਾ ਝੋਨਾ ਵਧੀਆ, ਸਭ ਤੋਂ ਪਹਿਲੇ ਦਿਨ ਦਾ ਲੱਗਾ ਖੱਤਾ, ਨਸਾਰਾ ਫੜ ਗਿਆ ਵਾ। ਕਿਰਪਾ ਕਰੂ ਮਾਲਕ, ਐ ਨਿਸਰੂਗਾ। ਇਹ ਸਾਰਾ ਬੰਨੇ ਵਾਲਾ ਸਿਆੜ ਹਿਸਾਬ ਨਾਲ ਸਾਰਾ ਹੀ ਨਿਸਰ ਗਿਆ ਤੇ ਵਿੱਚ ਅਜੇ ਸ਼ੁਰੂ ਆ। ਮਹਾਰਾਜ ਹੁਣ ਕਿਰਪਾ ਰੱਖੇ, ਦਾਣਾ ਝੱਲੇ। ਹੋਰ ਜੀ, ਅੱਜ ਆਪਣਾ ਵਲੌਗ ਛੋਟਾ ਜਿਹਾ ਹੀ ਆ, ਕਿਉਂਕਿ ਅੱਜ ਕੰਮ ਕਾਜ ਘੱਟ ਸੀ, ਇਸ ਕਰਕੇ ਬਹੁਤ ਅੱਜ ਗੱਫਾ ਪਾਣੀ ਦੇ ਕੇ ਵਾਪਸ ਆ ਗਏ ਆ। ਕਿਸਾਨ ਵੀਰੋ, ਆਪਾਂ ਕਿਸੇ ਵੀ ਦਵਾਈ ਦੀ ਤੁਹਾਡੇ ਨਾਲ ਕੋਈ ਵੀ ਪ੍ਰਮੋਸ਼ਨ ਨਹੀਂ ਕਰਦੇ ਹੁੰਦੇ, ਕਿਉਂਕਿ ਕਈ ਵੀਰ ਸਲਾਹ ਦਿੰਦੇ ਆ ਵੀ ਤੁਸੀਂ ਮਹਿੰਗੀਆਂ ਦਵਾਈਆਂ ਹੀ ਸੁਜੈਸਟ ਕਰਦੇ ਹੋ ਕਿਸਾਨਾਂ ਨੂੰ। ਵੀਰ ਜੀ, ਮਹਿੰਗੀ ਸਸਤੀ ਦਵਾਈ ਦਾ ਕਹਿੰਦੇ ਨਹੀਂ ਹੁੰਦਾ, ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਇਸ ਕਰਕੇ ਜੇ ਕੋਈ ਬ੍ਰਾਂਡ ਆ, ਮਹਿੰਗੇ ਆ, ਤੇ ਉਹਨਾਂ ਦੇ ਫਾਇਦੇ ਵੀ ਆਪਾਂ ਨੂੰ ਬਹੁਤ ਜ਼ਿਆਦੇ ਆ। ਇਹ ਕਰਕੇ ਮੇਰੇ ਵੀਰ, ਕਿਉਂਕਿ ਜਿਹੜੀਆਂ ਪੈਸਟੀਸਾਈਡ ਵਾਲੀਆਂ ਦੁਕਾਨਾਂ ਵਾ, ਉਹਨਾਂ ਨੂੰ ਇਹ ਜਿਹੜੀਆਂ ਮਹਿੰਗੀਆਂ ਦਵਾਈਆਂ ਬਾਇਰ, ਸਜੈਂਟਾ, ਇਹਨਾਂ ਦੇ ਤੋਂ ਉਹਨਾਂ ਨੂੰ ਪੈਸੇ ਥੋੜ੍ਹੇ ਜਿਹਾ ਘੱਟ ਬਚਦੇ ਆ। ਉਹ ਗਾਹਕ ਨੂੰ ਉਹ ਦਵਾਈ ਦੇ ਕੇ ਹੀ ਨਹੀਂ ਖੁਸ਼, ਉਹ ਲੈਮਡਾ ਲੁਮਡਾ ਜਿਹੀਆਂ ਦੇ ਦਿੰਦੇ। ਉਹਨਾਂ ਦਵਾਈਆਂ ਦਾ ਰਿਜ਼ਲਟ ਆ ਇੱਕ ਸਾਰ ਤੇ ਮੁੜ ਕੇ ਬਹੁਤ ਛੇਤੀ ਅਸਰ ਖਤਮ ਹੋ ਜਾਂਦਾ। ਜੇ ਅੱਜ ਆਪਾਂ ਗੱਲ ਕਰੀਏ ਬਾਇਰ ਜਾਂ ਸਜੈਂਟਾ ਕੰਪਨੀ ਦੀਆਂ ਦਵਾਈਆਂ, ਇਹਨਾਂ ਕੰਪਨੀਆਂ ਦੀਆਂ ਦਵਾਈਆਂ ਜਿਹੜੀਆਂ ਵਾ ਆਪਣੇ ਕੋਲ ਪੰਦਰਾਂ ਤੋਂ ਵੀਹ ਦਿਨ ਦਾ ਅਸਰ ਜਿਹੜਾ ਵਾ ਉਹ ਰੱਖਦੀਆਂ ਵਾ। ਜੇ ਆਪਾਂ ਥੋੜ੍ਹੇ ਜਿਹੇ ਮਹਿੰਗੇ ਰੁਪਈਏ ਲਾ ਕੇ ਇਹਨਾਂ ਦਵਾਈਆਂ ਦਾ ਅਸਰ ਆਪਾਂ ਦਵਾਈਆਂ ਝੋਨੇ ਤੇ ਜਾਂ ਕਣਕ ਤੇ ਕਰਦੇ ਆ, ਤੇ ਇਹਨਾਂ ਦਾ ਆਪਾਂ ਨੂੰ ਬਹੁਤ ਬੈਨੀਫਿਟ ਵੀ ਆ ਤੇ ਇੱਕ ਇਹਨਾਂ ਦਾ ਟਾਈਮ ਵੀ ਪੀਰੀਅਡ ਵੀ ਲੰਬਾ ਵਾ। ਇਸ ਕਰਕੇ ਮੈਂ ਹਰ ਇੱਕ ਵੀਰ ਨੂੰ ਇਹੋ ਆਹੁੰਦਾ ਨਾ ਵੀ ਯਾਰ, ਮਾੜੀ ਦਵਾਈ ਦੁਕਾਨਦਾਰ ਨੂੰ ਤੇ ਪੈਸੇ ਆ ਬਹੁਤ ਬਚਦੇ, ਕਿਉਂਕਿ ਉਹਨਾਂ ਦਵਾਈਆਂ ਦੇ ਵਿੱਚ ਕਿਸੇ ਨੂੰ ਕੋਈ ਨਹੀਂ ਪਤਾ ਲੱਗਾ ਦਾ ਹੀ ਹੁੰਦਾ ਵਾ, ਕਿਸੇ ਨੇ ਪੰਜ ਸੌ ਰੁਪਈਆ ਲਾ ਲਈ, ਕਿਸੇ ਨੇ ਸੱਤ ਸੌ ਲਾ ਲਈ। ਇਸ ਕਰਕੇ ਜਿਹੜੀ ਬਾਇਰ ਜਾਂ ਸਜੈਂਟਾ ਕੰਪਨੀ ਹੈ, ਇਹ ਮਾਰਜਨ ਰੇਟ ਤੇ ਵਿਕਣੀ ਹੁੰਦੀ, ਦੁਕਾਨਦਾਰ ਨੂੰ ਇਹਦੇ ਵਿੱਚ ਕੋਈ ਪੰਜ ਸੌ ਰੁਪਈਆ ਲੀਟਰ ਮਗਰ ਜਾਂ ਮੰਨ ਲਓ ਵੀ ਦੋ ਸੌ ਰੁਪਈਆ ਲੀਟਰ ਮਗਰ, ਇਸ ਹਿਸਾਬ ਨਾਲ ਹੀ ਬਚਣਾ ਹੁੰਦਾ। ਇਸ ਕਰਕੇ ਮੇਰੇ ਵੀਰ, ਨਾਲੇ ਇਹਦੇ ਰਿਜ਼ਲਟ ਬਹੁਤ ਟੌਪ ਦੇ ਆ। ਹਮੇਸ਼ਾ ਹੀ ਚੰਗੀਆਂ ਦਵਾਈਆਂ ਜਿਹੜੀਆਂ ਵਾ ਉਹ ਵਰਤਿਆ ਕਰੋ, ਰੁਪਈਏ ਦੋ ਵੱਧ ਲੱਗ ਜਾਣਗੇ। ਉਹਦੇ ਨਾਲ ਇੱਕ ਵਾਰ ਆਪਾਂ ਪੈਸੇ ਲਾ ਲਾਂਗੇ ਤੇ ਵਾਰ-ਵਾਰ ਆਪਾਂ ਨੂੰ ਪੰਪ ਨਾ ਚੁੱਕਣੇ ਪੈਣਗੇ। ਮੈਂ ਤੇ ਇਸੇ ਕਰਕੇ ਵੀਰ ਸਾਰਿਆਂ ਨੂੰ ਸਿੰਜੈਂਟਾ ਤੇ ਬਾਇਰ ਕੰਪਨੀ ਦੀਆਂ ਦਵਾਈਆਂ ਜਾਂ ਕੋਈ ਹੋਰ ਜਿਹੜੀ ਵਧੀਆ ਕੰਪਨੀ ਦੀ ਆ ਉਹ ਦਵਾਈਆਂ ਕਰਨ ਦਾ ਹੀ ਸੁਜੈਸ਼ਨ ਦਿੰਦਾ ਹੁੰਦਾ ਵਾ, ਕਿਉਂਕਿ ਹੁਣ ਜੇ ਮੈਂ ਅੱਜ ਵੇਖਣ ਡਿਆ ਸੀ ਵੀ ਪਾਰ ਆਪਣੇ ਕਈ ਵੀਰ ਆਖ ਦਿੰਦੇ ਵੀ ਮੀਂਹ ਪਏ ਤਾਂ ਅਸਰ ਨਹੀਂ ਹੁੰਦਾ। ਅੱਜ ਪੂਰਾ ਤਜਰਬਾ ਜ਼ਿੰਦਗੀ ਦਾ ਨਿਚੋੜ ਕੱਢ ਕੇ ਕਹਿ ਤਜਰਬਾ ਕੀਤਾ ਵੀ ਮੀਂਹ ਵਰਦੇ 'ਚ ਵੀ ਜਿੱਥੇ ਪੰਪ ਲਾਏ ਆ ਨਾ, ਉੱਤੋਂ ਮੀਂਹ ਪੈਣ ਡਿਆ ਸੀ ਤੇ ਬੰਦੇ ਪੰਪ ਲਾਉਣ ਡਿਆ ਸੀ, ਉੱਥੇ ਵੀ ਨਾ ਕੋਈ ਪੱਤਾ ਲਵੇਟ ਨਾ ਕੋਈ ਗਾਲਾ, ਸਾਰਾ ਟਿੱਡ ਟੁੱਡ ਸਾਰਾ ਖਤਮ ਹੋਇਆ ਪਿਆ ਵਾ। ਇਸ ਕਰਕੇ ਮੇਰੇ ਵੀਰ ਜੇ ਹੁੰਦੀ ਸਸਤੀ ਦਵਾਈ ਤੇ ਉਹਦਾ ਸ਼ਾਇਦ ਰਿਜ਼ਲਟ ਇੰਨਾ ਨਾ ਆਉਂਦਾ। ਜੇ ਮਹਿੰਗੀ ਦਵਾਈ ਦਾ ਰਿਜ਼ਲਟ ਜਿਹੜਾ ਵਾ ਵਿਅਰਥ ਨਹੀਂ ਜਾਂਦਾ ਮੇਰੇ ਵੀਰ। ਐਵੇਂ ਮਾੜੀਆਂ ਦਵਾਈਆਂ ਕਦੇ ਲੜਦੀਆਂ ਬਹੁਤ ਆ, ਨੁਕਸਾਨ ਕਰਦੀਆਂ ਸਿਹਤ ਦਾ ਵੀ ਤੇ ਆਪਣੇ ਜੀਰੀ ਦਾ ਵੀ ਨੁਕਸਾਨ ਕਰਦੀਆਂ, ਜ਼ਿਆਦੀ ਵਾਜੇ ਸੜ ਜਾਂਦਾ ਝੋਨਾ। ਇਹ ਜਿਹੜੀਆਂ ਕੰਪਨੀਆਂ ਵਾ, ਇਹ ਆਪਾਂ ਜੇ ਜੀਰੀ ਵੱਢ ਕੇ ਵੇਚ ਦਿੰਦੇ ਆ ਤੇ ਇਹਨਾਂ ਦਾ ਜ਼ਹਿਰ ਜਿਹੜਾ ਖਤਮ ਹੋ ਜਾਂਦਾ ਵਾ, ਆਪਾਂ ਨੂੰ ਸਰੀਰ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਜਿਹੜੀਆਂ ਸਸਤੀਆਂ ਦਵਾਈਆਂ ਵਾ ਉਹ ਆਪਣੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ। ਇਸ ਕਰਕੇ ਮੇਰੇ ਵੀਰ ਵਧੀਆ ਸਪਰੇਅ ਕਰਿਆ ਕਰੋ ਤੇ ਹਰ ਇੱਕ ਮਹਿੰਗੀ ਸਸਤੀ ਚੀਜ਼ ਤੋਂ ਨਾ ਡਰ ਕੇ ਕੰਮ ਕਰਿਆ ਕਰੋ, ਕਿਉਂਕਿ ਤਾਂ ਖਾਣ ਇਸੇ ਕਰਕੇ ਬਣੇ ਆ। ਵੱਧ ਤੋਂ ਵੱਧ ਮੇਰੇ ਵੀਰ ਜਿੰਨਾ ਵੀ ਹੋ ਸਕੇ ਅੱਬਲ ਤੇ ਦਵਾਈਆਂ ਦਾ ਪਰਹੇਜ਼ ਕਰੋ। ਤੇ ਜੇ ਬਿਮਾਰੀ ਪੈਂਦੀ ਆ, ਜਿਹੜੀ ਮਹਿੰਗੀ ਦਵਾਈ ਆ ਉਹਦੀ ਇੱਕ ਵਾਰ ਸਪਰੇਅ ਕਰਨੀ ਪੈਣੀ ਆ ਤੇ ਜਿਹੜੀ ਸਸਤੀ ਦਵਾਈ ਆ ਉਹਦੀ ਆਪਾਂ ਨੂੰ ਦੋ ਵਾਰੀ ਕਰਨੀ ਪੈਣੀ। ਪੈਸੇ ਆਪਣੇ ਓਨੇ ਲੱਗ ਜਾਣੇ ਆ ਤੇ ਬਸ ਮਨ ਨੂੰ ਧਰਾਸਾ ਹੋਣਾ ਵੀ ਅਸੀਂ ਦੋ ਸੌ ਰੁਪਈਏ ਲੀਟਰ ਵਾਲੀ ਦਵਾਈ ਕਰਤੀ। ਇਹਨਾਂ ਦਵਾਈਆਂ ਦੇ ਵਿੱਚ ਕੁਛ ਨਹੀਂ ਰਹਿ ਗਿਆ, ਦੁਕਾਨਦਾਰ ਨੂੰ ਵੀ ਬਚਤ ਜ਼ਿਆਦੀ ਆ, ਉਹ ਆਪਾਂ ਨੂੰ ਵੇਚਣ ਦੇ ਮਾਰੇ, ਜ਼ਿਮੀਂਦਾਰਾਂ ਨੂੰ ਬੇਵਕੂਫ ਬਣਾਉਣ ਦੇ ਮਾਰੇ ਇਹ ਦਵਾਈਆਂ ਵੇਚ ਦਿੰਦੇ ਆ। ਤੇ ਤਾਂ ਕਰਕੇ ਮੇਰੇ ਵੀਰ ਹੁਣ ਅੱਜ ਕੱਲ੍ਹ ਜ਼ਮਾਨਾ ਯੁੱਗ ਵਾ ਇੰਟਰਨੈਟ ਦਾ, ਤੇ ਅਵੇਅਰਨੈਸ ਹੋਣ ਦੀ ਬਹੁਤ ਜ਼ਿਆਦਾ ਲੋੜ ਆ। ਅੱਜ ਥਾਂ ਥਾਂ ਤੇ ਸਾਰੇ ਬੰਦੇ ਆਖਣ ਡਏ ਦਵਾਈਆਂ ਦੇ, ਤੇ ਨਾ ਘਾਲੋ ਕਰਿਆ ਕਰੋ। ਇੰਨਾ ਚਿਰ ਆਪਾਂ ਫਸਲ ਨੂੰ ਸਾਂਭ ਕੇ ਮੁੜ ਕੇ ਐਂਡ ਤੇ ਆਣ ਕੇ ਥੋੜ੍ਹੇ ਜਿਹੇ ਖਰਚੇ ਕੋਲੋਂ ਫਸਲ ਦਾ ਆਪਾਂ ਨੁਕਸਾਨ ਕਰਵਾ ਲੈਂਦੇ ਆ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਜਿਹੜੇ ਆ ਵੀ ਵਧੀਆ ਦਵਾਈਆਂ, ਇਹ ਨਹੀਂ ਵੀ ਕਿਸੇ ਵੀ ਦੁਕਾਨ ਤੋਂ ਅਗਲੇ ਨੂੰ ਆਖੋ ਵੀ ਮੈਨੂੰ ਬਾਇਰ ਸਿੰਜੈਂਟਾ ਦੀ ਦਵਾਈ ਦਿਓ, ਸਿੱਧੀ ਗੱਲ, ਕੋਈ ਹੋਰ ਦਵਾਈ ਨਹੀਂ ਮੈਂ ਖੜਨੀ, ਉਹ ਆਪਣੇ ਆਪ ਹੀ ਤੁਹਾਨੂੰ ਵਧੀਆ ਦਵਾਈ ਦੇਊਗਾ। ਪਿੰਡ ਦੀ ਸੱਥ ਦਿਖਾਉਣਾ ਜਿਹੜਾ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਬਹਿੰਦੇ ਹੁੰਦੇ ਸੀ, ਤੇ ਆ ਆਪਣਾ ਸਾਡੇ ਪਿੰਡ ਦਾ ਅੱਡਾ ਵਾ। ਇੱਥੇ ਹੁਣ ਸਾਰੇ ਵੀਰ ਆਪਣੇ ਜਦੋਂ ਵਿਹਲੇ ਹੁੰਦੇ ਆ, ਬਜ਼ੁਰਗ, ਤੇ ਆ ਗੁਰਦੁਆਰਾ ਸਾਹਿਬ ਆ, ਇੱਥੇ ਸਾਰੇ ਬਹਿੰਦੇ ਆਣ ਕੇ। ਆ ਵੇਖੋ ਹੁਣ ਕਿੰਨੇ ਰੌਣਕ ਲੱਗੀ ਆ, ਸੁੱਖ ਦੁੱਖ ਸਾਰਿਆਂ ਫੋਲਣਾ ਇਹਦੇ 'ਚ। ਤੇ ਹੁਣ ਖਰਾਬ ਹੁੰਦਾ ਜਾਂਦਾ ਕੰਮ।
ਆਹ ਗੁਰਦੁਆਰਾ ਸਾਡੇ ਪਿੰਡ ਦੀ ਸ਼ਾਨ। ਚੱਲ ਭੱਜ ਇੱਧਰ ਓਏ, ਆ ਜਾ ਆ ਜਾ। ਬੰਦੇ ਰੱਸਾ ਚੜ੍ਹਨ ਦੇ ਆ, ਉਹਦੀ ਬਣਾਉਣ ਡਿਆ ਹਾਲੀ ਦੀ। ਇਹ ਸਭ ਤੋਂ ਛੋਟਾ ਐਥਲੀਟ ਸਾਡਾ ਨਾਲ ਭੱਜਣ ਡਿਆ ਸਾਡੇ। ਭੱਜ ਗਏ, ਲੈ। ਆ ਜਾ। ਵੇਖੋ ਦੌੜ ਹੈ ਤੇਰਾ। ਸ਼ਾਵਾ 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 ਸ਼ਾਵਾ। ਵੇਖ ਲਓ ਵੀ ਜੇ ਆਪਾਂ ਭੱਜੀਏ ਦੇ ਨਾਲ ਹਰ ਇੱਕ ਬੰਦਾ ਭੱਜਣ ਦੀ ਕੋਸ਼ਿਸ਼ ਕਰਦਾ। ਇਹਨੂੰ ਵੀ ਸਵੇਰ ਦੀ ਖੇਡ ਲੱਭੀ, ਇਹ ਵੀ ਨਾਲ ਨਾਲ ਭੱਜਦਾ। ਆਪਣੇ ਭਾਜੀ ਨਹੀਂ ਭੱਜਣ ਡਏ ਇੱਧਰ, ਇਸ ਤਰ੍ਹਾਂ ਭਾਜੀ ਨਹੀਂ ਦੌੜਦੇ ਆ ਹਨਾ। ਇਹ ਸਾਂਝ ਹੋਈ, ਇਸ ਤਰ੍ਹਾਂ ਭਾਜੀ ਨਹੀਂ ਦੌੜਦੇ ਆ ਹੈ ਬਈ।
ਚਲੋ ਕੁਵਰ ਚੱਲ, ਤੂੰ ਵੀ ਮਾਰ।
ਓਏ
ਓਏ
ਭਾਵੇਂ ਉਹ ਕੇ ਦੀਪ ਨਾ ਕਹੋ ਤੇ ਕੋਚ ਸਾਹਿਬ ਖਲੋ ਨਹੀਂ ਜਾਂਦੇ। ਕੋਚ ਸਾਹਿਬ ਤੁਸੀਂ ਖਲੋ ਜਾਂਦੇ ਆ। ਹੈਂ? ਕੋਚ ਸਾਹਿਬ ਦੀ ਢੁੱਡਰੀ ਬਾਹਰ ਆਉਂਦੀ ਜਾਂਦੀ।
ਸੌ ਤੇ ਵੱਜਣੀ ਚਾਹੀਦੀ ਹੁਣ। ਕੋਸਾ ਕੋਸਾ ਵਾਹ ਆਇਆ ਅੱਜ ਕਹਿੰਦਾ। ਕੋਸਾ ਦਾ ਧੱਕ ਮਾਰੀਆਂ ਮੈਂ ਜਾ ਕੇ। ਮੈਂ ਧੱਕ ਜੀ ਆ ਕੇ ਵਾ।
ਅੱਜ ਚਲੋ ਅੱਜ ਇਹਨਾਂ ਦੀ ਮਿਹਨਤ ਲਵਾਉਣੀ ਮੁੰਡਿਆਂ ਦੀ ਤੇ ਨਾਲ ਆਪਣਾ ਰਗੜਾ ਤਿਆਰ ਹੋਣ ਡਿਆ। ਅੱਜ ਸ਼ਨੀਵਾਰ ਆ, ਸਵੇਰੇ ਛੁੱਟੀ ਆ, ਨਾਲ ਕਰਕੇ ਰਗੜਾ ਤਿਆਰ ਆ। ਭਾਜੀ ਵੀ ਆਏ ਆ ਆਪਣੇ ਕੋਚ ਸਾਹਿਬ ਇਹਨਾਂ ਨੂੰ ਦੱਸਣ ਲਈ, ਤੇ ਅੱਜ ਬਾਬੇ ਆ ਬੈਠੇ ਆ ਰਗੜੇ ਦੇ। ਓਏ
ਟ੍ਰੇਨਰ ਤੇ ਆਪ ਫੁੱਲੀਆਂ ਪਈਆਂ ਯਾਰ।
ਹੈਂ,
ਮੈਂ ਕਿਹਾ ਟ੍ਰੇਨਰ ਸਾਡੀ ਆਪ ਫੁੱਲੀਆਂ ਪਈਆਂ ਵਾ।
ਤੈਨੂੰ ਬਣਾਵਾਂ ਟ੍ਰੇਨਰ?
ਬਣਾ ਦੋ।
ਵੇਖ ਲਾ ਮੁੜ ਕੇ ਆ। ਚਲੋ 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 ਚਲੋ, ਰਗੜਾ ਤਿਆਰ ਹੋ ਚੱਲਿਆ ਵਾ।
ਤੂੰ ਤਾਂ ਫੁੱਦੂ ਸਮਝਿਆ।
ਰੋਜਾ ਨਹੀਂ ਹਲੇ ਪਾਲ ਗਏ ਕਰਾਂ।
ਬਸ ਕਰ ਓਏ। ਕੱਢ ਲਾ, ਕੱਢ ਲਾ ਜੋਧਾ ਜਿੰਨਾ ਹੈਗਾ ਗੁਰੂਆ ਤੂੰ ਤੇ।
ਵੀਡੀਓ ਚੱਲ ਪਈ। ਲੱਗ ਆ ਉਹਦਾ ਧੁੱਪੇ ਨਾਲ ਛਾਵੇਂ ਉਧਰ ਲਾਈਟ ਥੱਲੇ।
ਚੁੱਪ ਕਰ ਜਾਓ, ਠੀਕ ਆ?
ਉਹ ਨਹੀਂ ਲੱਗਦੀ, ਉਹ ਗੋਡੇ ਲਾ ਸਕਦਾ।
ਓਏ ਨਹੀਂ ਏਦਾਂ ਨਹੀਂ, ਓਏ ਏਦਾਂ ਨਹੀਂ।
ਠੀਕ ਆ, ਆ ਜਾ, ਆ ਜਾ, ਜਾ ਜਾ।
ਲਾਈਏ ਆਈ ਵਿੱਚ।
ਡਾਊਨ ਡਾਊਨ ਕਿਹਾ ਹਜੇ ਮੈਂ, ਅਪ ਕਿਹਾ ਨਹੀਂ। ਥੱਲੇ ਹੋ ਜਾਓ, ਥੱਲੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਅੱਜ ਕੋਚ ਸਾਹਿਬ ਖੁਦ ਆਏ ਆ।
ਅਪ ਅਪ ਤਾਂ ਹੋ ਜਾਓ, ਹੋ ਜਾਓ। ਆਪਦੇ ਪੈਰਾਂ ਨੂੰ ਵੇਖੋ, ਪੈਰਾਂ ਨੂੰ ਵੇਖੋ, ਪੈਰਾਂ ਵੱਲ, ਪੈਰਾਂ ਨੂੰ ਵੇਖਣਾ। ਡਾਊਨ।
ਆ ਬੁੱਬੂ।
ਸਹੀ ਤਰ੍ਹਾਂ ਲਾਓ ਡੰਡ, ਗੋਡੇ ਲਾ ਕੇ ਲਾ ਲਓ, ਜਿਹਦੇ ਕੋਲ ਨਹੀਂ ਲੱਗਦੇ ਗੋਡੇ ਲਾ ਲਓ। ਚੱਲ ਆ, ਛਾਤੀ ਥੱਲੇ ਕਰੋ, ਛਾਤੀ ਕਰੋ ਥੱਲੇ। ਇਹ ਕੀ ਕਰਦੇ ਹੋ ਤੁਸੀਂ? ਚਲੋ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਦਸ ਤਾੜੀਆਂ, ਮਿੰਟੋ ਮਿੰਟ ਦਸ ਤਾੜੀਆਂ। ਚਲੋ ਦਸ ਤਾੜੀਆਂ, ਦਸ ਤਾੜੀਆਂ।
ਬਾਬਾ ਜਵਾਕਾਂ ਨੂੰ ਹੁਣ।
ਹਾਂ, ਦਸ ਦਸ ਗਿਣੋ ਆਪਦੀਆਂ ਆਪਦੀਆਂ। ਹਾਂ, ਗਿਣੋ ਡੰਡ ਡੰਡ ਪੋਜੀਸ਼ਨ, ਡੰਡ ਪੋਜੀਸ਼ਨ ਜਿੱਦਾਂ ਅੱਗੇ ਡੰਡ।
ਮਿੱਠਾ ਵੇਖੀ ਭਲਾ। ਮਿੱਠਾ ਇੱਕ ਹੀ ਹੋਣਾ ਨਾ, ਇੱਕ ਹੀ ਨਾ ਹੋਣਾ।
ਅੱਜ ਜੀ ਆਪਾਂ ਸਵੇਰੇ ਆਪਣੀ ਛੁੱਟੀ ਆ ਜਿਮ ਤੋਂ, ਅੱਜ ਸਾਰੀ ਸੰਗਤ ਨੂੰ ਰਗੜਾ ਤਿਆਰ ਕਰਕੇ ਪਿਆਉਣ ਲੱਗੇ ਆ।
ਆਪਦੇ ਪੈਰਾਂ ਨੂੰ
ਆ ਖੰਡ ਸੁੱਟੋ ਵਿੱਚ, ਖੰਡ।
ਤੇ
ਖੰਡ ਸੁੱਟੋ ਵਿੱਚ।
ਘੱਟ ਵਾ,
ਬਾਬਾ ਜੀ, ਰਗੜਾ ਰਗੜਿਆ ਗਿਆ ਵਾ
ਬਸ ਤਿਆਰੀ ਆ।
ਸੁੱਟਦੇ ਸੁੱਟਦੇ ਖੰਡ, ਸੁੱਟਦੇ ਖੰਡ ਓਏ।
ਤੇ ਸੋਧੀਏ ਬਰਤਨ ਫਿਰ ਅਸੀਂ।
ਆਹ ਫੜੋ, ਖੰਡ ਪਾਓ ਵਿੱਚ। ਸਾਰੀ ਸੁੱਟ ਦੇ ਖੰਡ ਓਏ ਪਰਲੇ ਬੰਨੇ।
ਬਾਬਾ ਜੀ, ਪਾਛੋ ਬਰਤਨ ਸੋਧੀਏ ਫਿਰ ਅਸੀਂ।
ਸੋਧੋ ਸੋਧੋ ਬਰਤਨ ਬਸ।
ਅਰਸ਼, ਬਰਤਨ ਸੋਧ ਪੁੱਤ ਓਏ। ਵਾਹਿਗੁਰੂ। ਭਾਈ ਸਾਹਿਬ, ਭਾਈ ਚਮਕੌਰ ਸਿੰਘ ਜੀ ਆਪ ਅੱਜ ਰਗੜਾ ਲਾ ਰਹੇ ਆ।
ਠੀਕ ਆ। ਵੇਖੋ ਥੱਲਿਓਂ ਜਾਓ, ਗਲਾਸ ਨੂੰ ਵੇਖ ਕੇ ਲਿਆਓ। ਗਲਾਸ ਮੈਂ ਨੌ ਲਿਆ ਯਾਰ।
ਤੂੰ ਕਰ।
ਉਹ ਗਲਾਸ ਫੜ।
ਉਹ ਸਾਲਾ ਜਿਆਦੀ ਲੱਗ ਹੋ ਗਿਆ ਯਾਰ, ਸਾਲਾ ਪਹਿਲੋਂ ਵੰਨ ਚ ਆਉਂਦੇ ਉਹ ਤੇ ਜਿਆਦੀ ਲੱਗੇ ਹੋ ਗਿਆ ਜੀ।
ਯਾਰ
ਕੀ?
ਤਾਂ ਗਾਲਾਂ ਕੱਢ ਗਿਆ ਵਿੱਚ।
ਕੁਛ ਨੀ, ਚੁੱਪ ਚੁੱਪ।
ਸ਼ਾਬਾਸ਼ ਸ਼ਾਬਾਸ਼, ਆਜੋ। ਠੰਡੀ ਮਿੱਠੀ ਛਬੀਲ ਅੱਜ ਗੁੜ ਵਾਲੀ ਬਣਾਈ। ਇਹ ਕੀ ਹੋਏ ਖੰਡ ਪਾ ਪਾ ਤੁਸੀਂ ਤੇ ਉਹ ਗੱਲ ਕੀਤੀ, ਭੁੱਕ ਭੁੱਕ ਕੇ ਖਾਣੀ ਸੀ ਖੰਡ। ਤੇ ਜਿਹੜਾ ਮਿੱਠਾ ਵੱਧ ਖਾਣ ਡਿਆ ਤੇ ਭਲਕਿਆ ਡੰਡ ਜਿਹੜੇ ਨੇ ਦੱਸੇ ਦਸ ਵੱਧ ਲੱਗਣੇ ਆ।
ਚੱਲ
ਮੈਂ ਤੇ ਆਪ ਨਹੀਂ ਪਾਇਆ।
ਆ ਜਾ ਆ ਜਾ।
ਅੰਨੇ ਪਾਇਆ, ਪਾਇਆ
ਆਇਓ ਆਇਓ।
ਮੈਨੂੰ ਸਾਰਿਆਂ ਦਾ ਪਤਾ ਵਾ। ਪੀਲਾ ਪੀਲਾ।
ਚੈੱਕ ਕਰ ਖੁਸ਼ੀ ਪੈਣ ਗਰੰਟੀ ਉਮਰ ਜਾ ਤੈਨੂੰ ਕਹੋ।
ਸਰਦਾਈ ਤੇ ਹਿੱਲਣ ਨਹੀਂ ਦਈ ਆ।
ਮਿੱਠਾ ਫੁੱਲ।
ਸਰਦਾਈ ਆਪਾਂ ਹੀ ਲਾਉਣੀ ਆ। ਚੱਲ ਆ ਤੈਨੂੰ ਸਮਾਨ ਦਵਾਂ ਮੇਰਾ ਨਾ ਸੱਤੇ।